ਸਤਿ ਸ਼੍ਰੀ ਅਕਾਲ ਜੀ। ਬਹੂ, ਤੇਰਾ ਦਿਮਾਗ ਤਾਂ ਠੀਕ ਆ? ਤੂੰ ਕਹਿਣਾ ਕੀ ਚਾਹੁੰਦੀ ਆ ਕਿ ਤੂੰ ਆਪਣੀ ਨਨਾਣ ਨੂੰ ਤੀਜ ਦਾ ਤਿਉਹਾਰ ਨਹੀਂ ਦੇਣ ਜਾਏਂਗੀ? ਨਹੀਂ ਮੰਮੀ ਜੀ, ਸਾਡਾ ਇੰਨਾ ਬਜਟ ਨਹੀਂ ਆ। ਸਾਡੇ ਵੀ ਖਰਚੇ ਆ, ਘਰ ਦੇ ਖਰਚੇ ਆ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ, ਉੱਤੋਂ ਪਾਪਾ ਜੀ ਦੀਆਂ ਦਵਾਈਆਂ ਦਾ ਵੀ ਖਰਚਾ ਉਹ ਵੱਖਰਾ, ਉੱਤੋਂ ਇਹ ਤੀਜ ਦਾ ਹਾਰ ਸ਼ਿੰਗਾਰ, ਇਹ ਸਾਡੇ ਕੋਲੋਂ ਨਹੀਂ ਹੋਵੇਗਾ। ਤੇ ਵੈਸੇ ਵੀ ਤੁਸੀਂ ਹੀ ਤਾਂ ਕਿਹਾ ਸੀ ਨਾ ਕਿ ਇੱਕ ਸਾਲ ਬਾਅਦ ਸਾਰਾ ਕੁਝ ਬੰਦ ਹੋ ਜਾਂਦਾ ਆ, ਤਾਂ ਹੁਣ ਇਹ ਸਮਝੋ ਕਿ ਤੁਹਾਡੀ ਕੁੜੀ ਦੀ ਤੀਜ ਅੱਜ ਤੋਂ ਬੰਦ ਹੋ ਗਈ ਆ। ਸਾਡੇ ਕੋਲੋਂ ਨਹੀਂ ਹੋ ਸਕੇਗਾ। ਸਾਡੇ ਵੀ ਬੱਚੇ ਆ, ਅਸੀਂ ਉਹਨਾਂ ਨੂੰ ਵੀ ਤਾਂ ਵੇਖਣਾ ਆ। ਆਪਣੀ ਬਹੂ ਦੀ ਦੋ ਟੁੱਕ ਸੁਣ ਕੇ ਅੱਖਾਂ ਵਿੱਚ ਅੱਥਰੂ ਲਏ ਹੋਏ ਗੁਰਮੀਤ ਕੌਰ ਆਪਣੇ ਪਤੀ ਕੋਲ ਜਾਂਦੀ ਆ। ਤਾਂ ਗੁਰਮੀਤ ਕੌਰ ਦਾ ਪਤੀ ਗੁਰਮੇਜ ਸਿੰਘ ਵਿਚਾਰਾ, ਉਹ ਤਾਂ ਪਹਿਲਾਂ ਹੀ 6 ਮਹੀਨਿਆਂ ਤੋਂ ਮੰਜੇ ਤੇ ਪਿਆ ਹੋਇਆ ਸੀ। ਜਦੋਂ ਗੁਰਮੇਜ ਸਿੰਘ ਨੇ ਗੁਰਮੀਤ ਕੌਰ ਨੂੰ ਰੋਂਦੇ ਹੋਏ ਵੇਖਿਆ ਤਾਂ ਬੋਲੇ, ਕੀ ਹੋਇਆ ਗੁਰਮੀਤ ਕੁਰੇ, ਤੂੰ ਰੋ ਕਿਉਂ ਰਹੀ ਆ? ਤਾਂ ਕੀ ਕਰਾਂ, ਮੈਂ ਆਪਣੀ ਕਿਸਮਤ ਤੇ ਰੋ ਰਹੀ ਆ। ਅੱਜ ਬਹੂ ਨੇ ਇਹੋ ਜਿਹਾ ਪਲਟ ਕੇ ਜਵਾਬ ਦਿੱਤਾ ਜਿਹਦਾ ਮੈਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ। ਬਹੂ ਦੀ ਇੰਨੀ ਹਿੰਮਤ, ਉਹ ਪਲਟ ਕੇ ਮੈਨੂੰ ਜਵਾਬ ਦੇਣ ਲੱਗੀ ਆ। ਆਉਣ ਦੇ ਅੱਜ ਸ਼ਾਮ ਨੂੰ ਪ੍ਰਦੀਪ ਨੂੰ, ਚੰਗੀ ਤਰ੍ਹਾਂ ਇਹਦੀ ਖਬਰ ਲਊਗਾ ਉਹ। ਕਹਿੰਦੇ ਹੋਏ ਗੁਰਮੀਤ ਕੌਰ ਨੇ ਖੁਦ ਨੂੰ ਥੋੜ੍ਹੀ ਜਿਹੀ ਤਸੱਲੀ ਦਿੱਤੀ। ਸ਼ਾਮ ਨੂੰ ਜਿਵੇਂ ਹੀ ਪ੍ਰਦੀਪ ਘਰ ਆਇਆ ਤਾਂ ਪ੍ਰਦੀਪ ਨੂੰ ਵੇਖਦੇ ਹੀ ਗੁਰਮੀਤ ਕੌਰ ਨੇ ਰੋਣ ਵਾਲਾ ਮੂੰਹ ਬਣਾ ਕੇ ਕਿਹਾ, ਪੁੱਤ ਪਤਾ ਆ ਤੈਨੂੰ ਅੱਜ ਸੰਦੀਪ ਨੇ ਕੀ ਕਿਹਾ ਸੀ? ਕੀ ਕਿਹਾ ਮਾਂ? ਇਹ ਕਿਹਾ ਪੁੱਤ ਕਿ ਅੱਜ ਤੋਂ ਬਾਅਦ ਤੇਰੀਆਂ ਭੈਣਾਂ ਦਾ ਸੰਧਾਰਾ ਨਹੀਂ ਜਾਊਗਾ। ਅੱਜ ਤੋਂ ਬਾਅਦ ਉਹਨਾਂ ਦਾ ਸੰਧਾਰਾ, ਉਹਨਾਂ ਦਾ ਸ਼ਗਨ ਸਭ ਕੁਝ ਬੰਦ। ਕਹਿੰਦੇ ਹੋਏ ਗੁਰਮੀਤ ਕੌਰ ਰੋਣ ਲੱਗਦੀ ਆ। ਤਾਂ ਪ੍ਰਦੀਪ ਕਹਿੰਦਾ ਆ, ਠੀਕ ਹੀ ਤਾਂ ਕਿਹਾ ਆ ਸੰਦੀਪ ਨੇ ਮਾਂ, ਇਹਦੇ ਵਿੱਚ ਗਲਤ ਕੀ ਆ? ਸਾਡੇ ਵੀ ਖਰਚੇ ਆ। ਪੁੱਤ, ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਆ ਤੂੰ? ਤੇਰੀ ਭੈਣ ਉਹ ਉਡੀਕ ਕਰਦੀ ਹੋਊਗੀ ਕਿ ਕਦੋਂ ਉਹਦੇ ਪੇਕਿਆਂ ਤੋਂ ਕੋਈ ਸੰਧਾਰਾ ਲੈ ਕੇ ਆਊਗਾ, ਤੇ ਤੁਸੀਂ ਦੋਵੇਂ ਹੀ ਜਵਾਬ ਦੇ ਰਹੇ ਹੋ। ਜੇ ਤੇਰੇ ਪਾਪਾ ਠੀਕ ਹੁੰਦੇ ਤਾਂ ਕਦੋਂ ਦਾ ਉਹਨਾਂ ਦਾ ਸੰਧਾਰਾ ਉਹਨਾਂ ਨੂੰ ਦੇ ਚੁੱਕੇ ਹੁੰਦੇ। ਅੱਜ ਜਦੋਂ ਤੇਰੇ ਉੱਤੇ ਆਇਆ ਤਾਂ ਤੂੰ ਜਵਾਬ ਦੇ ਰਿਹਾ ਆ।
ਕਿਹੋ ਜਿਹਾ ਭਰਾ ਆ ਤੂੰ? ਆਪਣੀਆਂ ਭੈਣਾਂ ਦੀ ਥੋੜ੍ਹੀ ਜਿਹੀ ਵੀ ਫਿਕਰ ਨਹੀਂ ਰਹਿ ਗਈ ਤੈਨੂੰ? ਮਾਂ, ਹੁਣ ਮੈਂ ਭੈਣਾਂ ਦੀ ਫਿਕਰ ਕਰਾਂ ਜਾਂ ਆਪਣੇ ਪਰਿਵਾਰ ਦੀ? ਹੁਣ ਤੀਜ ਤੇ ਵੀ ਉਹਨਾਂ ਨੂੰ ਸਮਾਨ ਦੇ ਕੇ ਆਵਾਂ ਤੇ ਫਿਰ ਰੱਖੜੀ ਤੇ ਵੀ ਦਵਾਂ। ਮੈਂ ਕਿੱਥੋਂ ਇੰਨਾ ਕਰ ਲੂੰਗਾ? ਕੱਲਾ ਕਮਾਉਣ ਵਾਲਾ ਆ ਮੈਂ, ਮੈਂ ਕਿੰਨਾ ਕਰਾਂ? ਇਹ ਕਹਿੰਦੇ ਹੋਏ ਪ੍ਰਦੀਪ ਵੀ ਚਲਾ ਜਾਂਦਾ ਆ ਤੇ ਬਹੂ ਬੇਟੇ ਦੀ ਦੋਵਾਂ ਦੀ ਨਾ ਸੁਣ ਕੇ ਗੁਰਮੀਤ ਕੌਰ ਗੁਰਮੇਜ ਸਿੰਘ ਦੇ ਕੋਲ ਜਾ ਕੇ ਰੋਂਦੇ ਹੋਏ ਕਹਿੰਦੀ ਆ, ਸੁਣ ਲਿਆ ਜੀ ਤੁਸੀਂ, ਸੁਣ ਲਿਆ ਹੋਣਾ ਕਿਵੇਂ ਦੋ ਟੁੱਕ ਜਵਾਬ ਦੇ ਕੇ ਚਲਾ ਗਿਆ ਆ। ਜਿਹੜਾ ਜਵਾਬ ਉਹਦੀ ਘਰਵਾਲੀ ਨੇ ਦਿੱਤਾ ਸੀ, ਇਹ ਤਾਂ ਉਹਦੇ ਤੋਂ ਵੀ ਵੱਡਾ ਜਵਾਬ ਦੇ ਕੇ ਚਲਾ ਗਿਆ। ਉਹ ਤਾਂ ਪਰਾਏ ਘਰ ਤੋਂ ਆਈ ਆ, ਪਰ ਇਹ ਤਾਂ ਆਪਣਾ ਸੀ, ਆਪਣਾ ਸਕਾ ਭਰਾ ਕਿਵੇਂ ਆਪਣੀ ਭੈਣ ਨਾਲ ਇਵੇਂ ਕਰ ਸਕਦਾ ਆ? ਉਹਨੇ ਚੜੇਲ ਨੇ ਮੇਰੇ ਮੁੰਡੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਆ, ਪੂਰੀ ਤਰ੍ਹਾਂ ਆਪਣੇ ਵੱਸ ਵਿੱਚ ਕਰ ਲਿਆ ਆ। ਭੋਰਾ ਵੀ ਉਹਨੂੰ ਆਪਣੀ ਭੈਣ ਦੀ ਫਿਕਰ ਨਹੀਂ। ਗੁਰਮੇਜ ਸਿੰਘ ਲਗਾਤਾਰ ਗੁਰਮੀਤ ਕੌਰ ਨੂੰ ਵੇਖੀ ਜਾ ਰਿਹਾ ਸੀ। ਗੁਰਮੀਤ ਕੌਰ ਚੀਕਦੇ ਹੋਏ ਕਹਿਣ ਲੱਗੀ, ਹੁਣ ਬਿਟਰ ਬਿਟਰ ਮੈਨੂੰ ਕੀ ਵੇਖ ਰਿਹਾ ਆ? ਕੁਝ ਕਹਿੰਦਾ ਕਿਉਂ ਨਹੀਂ ਆਪਣੇ ਮੁੰਡੇ ਨੂੰ? ਕੀ ਕਹਾਂ ਗੁਰਮੀਤ, ਜਿਵੇਂ ਉਹਦੀ ਘਰਵਾਲੀ ਉਹਨੂੰ ਕਹੂਗੀ ਉਹ ਤਾਂ ਉਵੇਂ ਹੀ ਕਰੂਗਾ। ਮੈਂ ਕੀ ਕਰ ਸਕਦਾ ਆ? ਕਿਉਂ ਕਿਉਂ ਨਹੀਂ ਕੁਝ ਕਰ ਸਕਦਾ? ਮੁੰਡਾ ਆ ਉਹ ਤੇਰਾ, ਇਵੇਂ ਕਿਵੇਂ ਉਹਨੂੰ ਅਸੀਂ ਮਨਮਾਨੀ ਕਰਨ ਦੇ ਸਕਦੇ ਹਾਂ? ਕਿ ਉਹਨੂੰ ਆਪਣੀ ਭੈਣ ਦਾ ਭੋਰਾ ਵੀ ਖਿਆਲ ਨਹੀਂ? ਸਾਰਾ ਕੀਤਾ ਕਰਾਇਆ ਉਸ ਚੜੇਲ ਦਾ ਹੀ ਆ। ਨਹੀਂ ਗੁਰਮੀਤ, ਬਹੂ ਵੀ ਤਾਂ ਉਹ ਕਰ ਰਹੀ ਆ ਜਿਹੜਾ ਇਸ ਘਰ 'ਚ ਹੁੰਦਾ ਆ ਰਿਹਾ ਆ। ਪਤੀ ਦੀ ਗੱਲ ਸੁਣ ਕੇ ਹੈਰਾਨੀ ਨਾਲ ਗੁਰਮੀਤ ਕੌਰ ਗੁਰਮੇਜ ਸਿੰਘ ਨੂੰ ਵੇਖਣ ਲੱਗਦੀ ਆ। ਕੀ ਮਤਲਬ ਆ ਤੇਰਾ? ਕੀ ਹੁੰਦਾ ਆਇਆ ਆ ਅੱਜ ਤੱਕ ਇਸ ਘਰ ਵਿੱਚ? ਬੜੀ ਛੇਤੀ ਭੁੱਲ ਗਈ ਗੁਰਮੀਤ ਤੂੰ ਤਾਂ। ਤੂੰ ਭੁੱਲ ਗਈ ਕਿਵੇਂ ਤੂੰ ਵੀ ਆਉਂਦਿਆਂ ਹੀ ਆਪਣੀ ਨਨਾਣ ਦਾ ਸੰਧਾਰਾ ਛੁਡਵਾ ਦਿੱਤਾ ਸੀ। ਆਪਣੇ ਆਉਣ ਬਾਅਦ ਤੂੰ ਇੱਕ ਵਾਰ ਵੀ ਉਹਨਾਂ ਨੂੰ ਸੰਧਾਰਾ ਨਹੀਂ ਭੇਜਿਆ ਸੀ। ਮੈਂ ਤੈਨੂੰ ਇੱਕ ਦੋ ਵਾਰ ਕਿਹਾ ਵੀ ਸੀ ਤਾਂ ਤੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਹੁਣ ਮੈਂ ਆਪਣੇ ਬੱਚਿਆਂ ਨੂੰ ਵੇਖਾਂ ਜਾਂ ਸੰਧਾਰਾ ਭੇਜਾਂ। ਇਹ ਸਾਰੇ ਸ਼ਗਨ ਜਦੋਂ ਤੱਕ ਮਾਂ ਪਿਓ ਹੁੰਦਾ ਆ ਉਦੋਂ ਤੱਕ ਹੀ ਠੀਕ ਲੱਗਦੇ ਆ। ਭਰਾ ਭਾਬੀ ਦੇ ਭਰੋਸੇ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ। ਤੂੰ ਹੀ ਤਾਂ ਕਿਹਾ ਸੀ ਨਾ ਮੈਨੂੰ, ਤਾਂ ਅੱਜ ਉਹੀ ਕੰਮ ਬਹੂ ਵੀ ਤਾਂ ਕਰ ਰਹੀ ਆ, ਤਾਂ ਫਿਰ ਬਹੂ ਗਲਤ ਕਿਵੇਂ ਹੋਈ?
ਉਹ ਤਾਂ ਤੁਹਾਡਾ ਮਾਂ ਪਿਓ ਨਹੀਂ ਸੀ, ਸਭ ਕੁਝ ਸਾਡੇ ਉੱਤੇ ਸੀ, ਪਰ ਹਜੇ ਤਾਂ ਅਸੀਂ ਦੋਵੇਂ ਜੀਂਦੇ ਆਂ। ਨਾ ਗੁਰਮੀਤ, ਸਾਡਾ ਦੋਵਾਂ ਦਾ ਰਹਿਣਾ ਨਾ ਰਹਿਣਾ ਇੱਕ ਬਰਾਬਰ ਆ। ਮੈਂ ਕੀ ਕਰਨਾ ਆ ਸਾਰਾ ਦਿਨ ਮੰਜੇ ਤੇ ਪਿਆ ਪਿਆ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦਾ ਰਹਿੰਦਾ ਆ, ਫਲ ਖਾਂਦਾ ਰਹਿੰਦਾ ਆ, ਦੁੱਧ ਪੀਂਦਾ ਆ। ਕਿਹਦੇ ਪੈਸਿਆਂ ਨਾਲ? ਪੁੱਤ ਦੇ ਪੈਸਿਆਂ ਨਾਲ ਹੀ ਕਰਦਾ ਆ ਇਹ ਸਾਰਾ ਕੁਝ। ਸਾਡਾ ਹੋਣਾ ਨਾ ਹੋਣਾ ਇੱਕ ਬਰਾਬਰ ਆ। ਆਪਾਂ ਤਾਂ ਖੁਦ ਬੇਟੇ ਬਹੂ ਦੇ ਭਰੋਸੇ ਤੇ ਆ, ਤਾਂ ਤੂੰ ਆਪਣੀ ਮਨਮਾਨੀ ਕਿਵੇਂ ਕਰ ਸਕਦੀ ਆ? ਤੇ ਰਹੀ ਗੱਲ ਬਹੂ ਦੀ, ਤਾਂ ਜਦ ਤੂੰ ਆਪਣੀਆਂ ਨਜ਼ਰਾਂ 'ਚ ਗਲਤ ਨਹੀਂ ਸੀ ਤਾਂ ਬਹੂ ਵੀ ਤਾਂ ਗਲਤ ਨਹੀਂ ਹੋ ਸਕਦੀ, ਕਿਉਂਕਿ ਅੱਜ ਉਹ ਸਾਰਾ ਕੁਝ ਦੁਹਰਾਇਆ ਜਾ ਰਿਹਾ ਆ ਜਿਹੜਾ 50 ਸਾਲ ਪਹਿਲਾਂ ਇਸ ਘਰ ਵਿੱਚ ਹੋਇਆ ਸੀ। ਇਸ ਲਈ ਤੈਨੂੰ ਬੁਰਾ ਨਹੀਂ ਲੱਗਣਾ ਚਾਹੀਦਾ। ਤੇ ਜਿੰਨਾ ਬੁਰਾ ਤੈਨੂੰ ਆਪਣੀਆਂ ਧੀਆਂ ਲਈ ਲੱਗ ਰਿਹਾ ਆ ਨਾ, ਓਨੀ ਹੀ ਤਕਲੀਫ ਮੇਰੀਆਂ ਭੈਣਾਂ ਨੂੰ ਵੀ ਹੋਈ ਹੋਣੀ ਆ ਉਦੋਂ। ਨਾ ਉਦੋਂ ਤਾਂ ਤੂੰ ਮੇਰੀ ਭੈਣ ਨੂੰ ਬਿਲਕੁਲ ਹੀ ਛੱਡ ਦਿੱਤਾ ਸੀ ਨਾ, ਤਾਂ ਫਿਰ ਅੱਜ ਆਪਣੀਆਂ ਧੀਆਂ ਲਈ ਇੰਨੀ ਚਿੰਤਾ ਕਿਉਂ ਕਰ ਰਹੀ ਆ? ਰਹਿਣ ਦੇ, ਮੁੰਡੇ ਨੇ ਜੋ ਇਸ ਘਰ 'ਚ ਵੇਖਿਆ ਆ ਉਹ ਉਹ ਕਰੂਗਾ। ਪਤੀ ਦੀਆਂ ਗੱਲਾਂ ਸੁਣ ਕੇ ਗੁਰਮੀਤ ਕੌਰ ਚੁੱਪ ਹੋ ਜਾਂਦੀ ਆ। ਸਹੀ ਤਾਂ ਕਹਿ ਰਹੇ ਸੀ ਗੁਰਮੇਜ ਸਿੰਘ। ਜਦੋਂ ਸ਼ੁਰੂ ਸ਼ੁਰੂ ਵਿੱਚ ਗੁਰਮੀਤ ਕੌਰ ਇਸ ਘਰ ਵਿੱਚ ਵਿਆਹ ਕੇ ਆਈ ਸੀ, ਆਪਣੇ ਸੱਸ ਸਹੁਰੇ ਦੇ ਗੁਜ਼ਰ ਜਾਣ ਤੋਂ ਬਾਅਦ ਉਹਨੇ ਆਪਣੀਆਂ ਨਨਾਣਾਂ ਨੂੰ ਸੰਧਾਰਾ ਦੇਣਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਇੱਥੋਂ ਤੱਕ ਕਿ ਆਏ ਦਿਨ ਗੁਰਮੇਜ ਸਿੰਘ ਨਾਲ ਝਗੜਾ ਕਰ ਕਰਕੇ ਉਹਨਾਂ ਦੀ ਰੱਖੜੀ ਵੀ ਬੰਦ ਕਰਵਾ ਦਿੱਤੀ ਸੀ। ਗੁਰਮੇਜ ਸਿੰਘ ਬਹੁਤ ਘੱਟ ਆਪਣੀਆਂ ਭੈਣਾਂ ਦੇ ਘਰ ਜਾਂਦੇ ਸੀ। ਐਵੇਂ ਹੀ ਉਹਦੀਆਂ ਭੈਣਾਂ ਦਾ ਵੀ ਲਗਭਗ ਪੇਕੇ ਆਉਣਾ ਬੰਦ ਹੀ ਹੋ ਗਿਆ ਸੀ। ਹੁਣ ਜਦ ਉਹ ਸਾਰਾ ਕੁਝ ਬਹੂ ਕਰ ਰਹੀ ਆ ਤਾਂ ਗੁਰਮੀਤ ਕੌਰ ਨੂੰ ਇੰਨੀ ਤਕਲੀਫ ਕਿਉਂ ਹੋ ਰਹੀ ਆ? ਕਿਉਂਕਿ ਅੱਜ ਗੱਲ ਉਹਦੀ ਨਨਾਣ ਦੀ ਨਹੀਂ, ਉਹਦੀਆਂ ਧੀਆਂ ਦੀ ਆ। ਗੁਰਮੀਤ ਕੌਰ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਣ ਲੱਗਿਆ ਸੀ। ਉਹਨੂੰ ਲੱਗਾ ਕਿ ਉਹਦੀ ਕਰਨੀ ਦਾ ਫਲ ਉਹਦੀਆਂ ਧੀਆਂ ਨੂੰ ਮਿਲ ਰਿਹਾ ਆ। ਬੜੀ ਦੇਰ ਤੱਕ ਉਹ ਬੈਠੀ ਰੋਂਦੀ ਰਹੀ, ਆਪਣੀ ਬਹੂ ਨੂੰ ਕੋਸਦੀ ਰਹੀ। ਅਸਲ ਵਿੱਚ ਇੱਕ ਦਿਨ ਸੰਦੀਪ ਨੇ ਪ੍ਰਦੀਪ ਦੀ ਭੂਆ ਨੂੰ ਫੋਨ ਕੀਤਾ ਸੀ ਹਾਲ ਚਾਲ ਪੁੱਛਣ ਲਈ, ਤਾਂ ਗੱਲਾਂ ਗੱਲਾਂ ਵਿੱਚ ਭੂਆ ਦਾ ਦਰਦ ਝਲਕ ਆਇਆ ਸੀ। ਪੇਕਿਆਂ ਤੋਂ ਫੋਨ ਆਇਆ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਸੀ, ਤਾਂ ਉਹਨੇ ਰੋਂਦੇ ਹੋਏ ਕਿਹਾ, ਬਹੂ ਅੱਜ ਤੂੰ ਕਿਵੇਂ ਯਾਦ ਕਰ ਲਿਆ? ਮੈਨੂੰ ਤਾਂ ਫੋਨ ਵੇਖ ਕੇ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਪਰ ਕਿਉਂ ਭੂਆ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ?
ਮੰਮੀ ਜੀ ਨਾਲ ਤੁਹਾਡੀ ਗੱਲ ਨਹੀਂ ਹੁੰਦੀ?" "ਕੀ ਕਹਾਂ ਬਹੂ, ਜਦੋਂ ਦੀ ਤੇਰੀ ਸੱਸ ਆਈ ਆ, ਉਦੋਂ ਦਾ ਤਾਂ ਮੇਰਾ ਪੇਕਾ ਹੀ ਛੁੱਟ ਗਿਆ ਆ। ਉਹਦੇ ਆਉਂਦਿਆਂ ਹੀ ਮੈਂ ਆਪਣੇ ਪੇਕਿਆਂ ਨੂੰ ਭੁੱਲ ਬੈਠੀ ਸੀ। ਨਾ ਕਦੀ ਫੋਨ, ਨਾ ਆਉਣਾ, ਨਾ ਜਾਣਾ, ਨਾ ਹਾਲ, ਨਾ ਚਾਲ, ਨਾ ਤੀਜ ਤਿਉਹਾਰ, ਰੱਖੜੀ, ਕੁਝ ਵੀ ਨਹੀਂ। ਸਾਰਾ ਕੁਝ ਖਤਮ ਹੋ ਗਿਆ। ਪਹਿਲਾਂ ਤਾਂ ਮੈਂ ਫੋਨ ਕਰ ਲੈਣਾ ਤਾਂ ਵੀ ਤੇਰੀ ਸੱਸ ਮਸਾਂ ਹੀ ਗੱਲ ਕਰਦੀ ਸੀ। ਇਸ ਲਈ ਹੌਲੀ-ਹੌਲੀ ਮੈਂ ਫੋਨ ਕਰਨਾ ਵੀ ਬੰਦ ਕਰ ਦਿੱਤਾ। ਮੈਂ ਤਾਂ ਆਪਣੇ ਦਿਲ ਵਿੱਚ ਮੰਨ ਚੁੱਕੀ ਸੀ ਕਿ ਮੇਰਾ ਪੇਕਾ ਤਾਂ ਖਤਮ ਹੋ ਗਿਆ ਆ, ਪਰ ਅੱਜ ਤੂੰ ਫੋਨ ਕਰਕੇ ਫਿਰ ਤੋਂ ਉਮੀਦ ਜਗਾ ਦਿੱਤੀ ਆ। ਬਹੂ, ਪੇਕਿਆਂ ਦਾ ਮੋਹ ਤਾਂ ਮਰਦੇ ਦਮ ਤੱਕ ਨਹੀਂ ਛੁੱਟਦਾ, ਪਰ ਆਪਣੇ ਆਪ ਨੂੰ ਪੱਥਰ ਦਿਲ ਕਰਕੇ ਮਜਬੂਰੀ ਵਿੱਚ ਰਹਿ ਰਹੀ ਸੀ ਮੈਂ।" ਆਪਣੀ ਭੂਆ ਸੱਸ ਦੀ ਗੱਲ ਸੁਣ ਕੇ ਸੰਦੀਪ ਨੂੰ ਬਹੁਤ ਦੁੱਖ ਹੋਇਆ ਸੀ। ਉਹਨੂੰ ਆਪਣੀ ਸੱਸ ਦੀਆਂ ਹਰਕਤਾਂ ਤੇ ਗੁੱਸਾ ਆ ਰਿਹਾ ਸੀ। ਇਸ ਲਈ ਸੰਦੀਪ ਨੇ ਜਾਣ ਬੁੱਝ ਕੇ ਗੁਰਮੀਤ ਕੌਰ ਨੂੰ ਸਬਕ ਸਿਖਾਉਣ ਲਈ ਨਨਾਣਾਂ ਨੂੰ ਸੰਧਾਰਾ ਨਹੀਂ ਭੇਜਿਆ, ਤਾਂ ਕਿ ਸੱਸ ਨੂੰ ਆਪਣੀ ਧੀ ਲਈ ਤੜਫ ਮਹਿਸੂਸ ਹੋਵੇ, ਤੇ ਉਹ ਤੜਫ ਅੱਜ ਗੁਰਮੀਤ ਕੌਰ ਮਹਿਸੂਸ ਕਰ ਰਹੀ ਸੀ। ਬਹੂ ਨੂੰ ਹਜ਼ਾਰਾਂ ਗਾਲਾਂ ਕੱਢ ਰਹੀ ਸੀ। ਅੱਜ ਉਹਨੂੰ ਆਪਣੀ ਧੀ ਲਈ ਬਹੁਤ ਦੁੱਖ ਹੋ ਰਿਹਾ ਸੀ। ਉਹ ਬੈਠੇ-ਬੈਠੇ ਆਪਣੇ ਪਤੀ ਦੇ ਸਾਹਮਣੇ ਅੱਥਰੂ ਵਹਾ ਰਹੀ ਸੀ। ਕਾਫੀ ਦੇਰ ਰੋਣ ਤੋਂ ਬਾਅਦ ਫਿਰ ਕੁਝ ਸੋਚ ਕੇ ਉਹ ਆਪਣੀ ਅਲਮਾਰੀ ਖੋਲ੍ਹ ਕੇ ਆਪਣੀਆਂ ਛੋਟੀਆਂ-ਛੋਟੀਆਂ ਵਾਲੀਆਂ ਕੱਢਦੀ ਆ ਤੇ ਗੁਰਮੇਜ ਸਿੰਘ ਨੂੰ ਵਿਖਾਉਂਦੇ ਹੋਏ ਕਹਿੰਦੀ ਆ, "ਵੇਖੋ, ਜੇ ਤੁਸੀਂ ਕਹੋ ਤਾਂ ਮੈਂ ਇਹਨਾਂ ਨੂੰ ਵੇਚ ਕੇ ਆਪਣੀਆਂ ਧੀਆਂ ਲਈ ਸਮਾਨ ਤੇ ਤੁਹਾਡੀ ਭੈਣ ਲਈ ਵੀ ਸੂਟ ਖਰੀਦ ਲੈਂਦੀ ਹਾਂ। ਦੇਰ ਨਾਲ ਹੀ ਸਹੀ, ਘੱਟ ਤੋਂ ਘੱਟ ਹੁਣ ਤਾਂ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਗਿਆ ਆ, ਤਾਂ ਮੈਂ ਇਸ ਵਾਰ ਧੀ ਦੇ ਨਾਲ-ਨਾਲ ਆਪਣੀ ਨਨਾਣ ਨੂੰ ਵੀ ਸੰਧਾਰਾ ਭੇਜ ਦਿੰਦੀ ਹਾਂ।" ਗੁਰਮੀਤ ਕੌਰ ਦੀਆਂ ਗੱਲਾਂ ਸੁਣ ਕੇ ਗੁਰਮੇਜ ਸਿੰਘ ਮੁਸਕਰਾਉਣ ਲੱਗੇ। ਗੁਰਮੀਤ ਕੌਰ ਤੁਰੰਤ ਹੀ ਬਾਜ਼ਾਰ ਚਲੀ ਜਾਂਦੀ ਆ ਤੇ ਕੁੜੀ ਦੇ ਨਾਲ-ਨਾਲ ਨਨਾਣ ਲਈ ਵੀ ਵਧੀਆ-ਵਧੀਆ ਸੂਟ ਲੈ ਕੇ ਆ ਜਾਂਦੀ ਆ। ਸੂਟ ਵੇਖ ਕੇ ਬਹੂ ਵੀ ਆ ਜਾਂਦੀ ਆ ਤੇ ਕਹਿੰਦੀ ਆ, "ਮੰਮੀ ਜੀ, ਇੰਨੇ ਸੂਟ ਕਿੱਥੋਂ ਲੈ ਕੇ ਆਏ ਹੋ ਤੁਸੀਂ?" "ਵੇਖ ਬਹੂ, ਇਹ ਤੇਰੇ ਪੈਸੇ ਦਾ ਨਹੀਂ ਆ ਤੇ ਨਾ ਹੀ ਤੇਰੇ ਪਤੀ ਦੇ ਪੈਸਿਆਂ ਦੇ ਆ, ਇਹ ਸਾਰੇ ਮੇਰੇ ਪੈਸਿਆਂ ਦੇ ਆ। ਇਸ ਲਈ ਤੈਨੂੰ ਬੋਲਣ ਦੀ ਕੋਈ ਲੋੜ ਨਹੀਂ ਆ। ਮੈਂ ਆਪਣੀ ਧੀ ਤੇ ਆਪਣੀ ਨਨਾਣ ਨੂੰ ਖੁਦ ਸੰਧਾਰਾ ਦੇ ਸਕਦੀ ਆ। ਤੈਨੂੰ ਤਕਲੀਫ ਚੁੱਕਣ ਦੀ ਕੋਈ ਲੋੜ ਨਹੀਂ ਆ। ਤੂੰ ਆਪਣਾ ਪਰਿਵਾਰ ਸੰਭਾਲ।" ਇੰਨਾ ਸੁਣਦੇ ਹੀ ਗੁਰਮੇਜ ਸਿੰਘ ਹੱਸਦੇ ਹੋਏ ਕਹਿੰਦੇ ਆ, ਪ੍ਰਦੀਪ, ਲੈ ਜਾ ਪੁੱਤ, ਤੇਰੀ ਮਾਂ ਨੇ ਸਾਰਾ ਸਮਾਨ ਲਿਆ ਦਿੱਤਾ ਆ, ਹੁਣ ਲੈ ਜਾ, ਆਪਣੀ ਭੂਆ ਨੂੰ ਤੇ ਆਪਣੀਆਂ ਭੈਣਾਂ ਨੂੰ ਦੇ ਆ। ਜਿਵੇਂ ਹੀ ਪ੍ਰਦੀਪ ਸਮਾਨ ਚੁੱਕਣ ਲੱਗਾ ਤਾਂ ਗੁਰਮੀਤ ਕੌਰ ਨੇ ਉਹਨੂੰ ਮਨਾ ਕਰ ਦਿੱਤਾ, ਨਹੀਂ ਪੁੱਤ, ਰਹਿਣ ਦੇ, ਮੈਂ ਖੁਦ ਇੰਤਜ਼ਾਮ ਕਰ ਲਵਾਂਗੀ ਤੇ ਆਪਣੀ ਨਨਾਣ ਕੋਲ ਸਮਾਨ ਤਾਂ ਮੈਂ ਖੁਦ ਹੀ ਲੈ ਕੇ ਜਾਊਂਗੀ, ਨਾਲੇ ਆਪਣੇ ਕੀਤੇ ਦੀ ਮਾਫੀ ਵੀ ਤਾਂ ਮੰਗਣੀ ਆ, ਤੂੰ ਰਹਿਣ ਦੇ, ਤੁਸੀਂ ਆਪਣਾ ਘਰ ਵੇਖੋ। ਇੰਨਾ ਸੁਣਦੇ ਹੀ ਗੁਰਮੇਜ ਸਿੰਘ, ਪ੍ਰਦੀਪ ਤੇ ਸੰਦੀਪ ਤਿੰਨੇ ਹੀ ਹੱਸਣ ਲੱਗਦੇ ਆ। ਤਾਂ ਗੁਰਮੇਜ ਸਿੰਘ ਕਹਿੰਦੇ ਆ, ਗੁਰਮੀਤ ਕੁਰੇ, ਬਸ ਕਰ ਹੁਣ, ਰਹਿਣ ਵੀ ਦੇ, ਹੁਣ ਅੱਗੇ ਦਾ ਸਾਰਾ ਕੰਮ ਮੁੰਡਾ ਆਪੇ ਸਾਂਭ ਲੂਗਾ। ਨਹੀਂ ਜੀ, ਮੈਂ ਖੁਦ ਕਰੂੰਗੀ, ਜਦੋਂ ਮੈਂ ਆਪਣੇ ਗਹਿਣੇ ਵੇਚ ਕੇ ਸਮਾਨ ਲਿਆ ਸਕਦੀ ਹਾਂ ਤਾਂ ਮੈਂ ਸਮਾਨ ਉਹਨਾਂ ਤੱਕ ਲੈ ਕੇ ਵੀ ਜਾ ਸਕਦੀ ਹਾਂ। ਉਦੋਂ ਹੀ ਸੰਦੀਪ ਅੱਗੇ ਵਧਦੇ ਹੋਏ ਗੁਰਮੀਤ ਕੌਰ ਦੇ ਹੱਥ ਤੇ ਉਹਨਾਂ ਦੀਆਂ ਵਾਲੀਆਂ ਰੱਖਦੇ ਹੋਏ ਕਹਿੰਦੀ ਆ, ਮੰਮੀ ਜੀ, ਇਹ ਰਹੀ ਤੁਹਾਡੀ ਅਮਾਨਤ। ਇਹ ਸਾਰਾ ਨਾਟਕ ਬਸ ਤੁਹਾਨੂੰ ਸਹੀ ਰਸਤੇ ਤੇ ਲਿਆਉਣ ਲਈ ਹੋ ਰਿਹਾ ਸੀ, ਕਿਉਂਕਿ ਅੱਜ ਤੁਹਾਨੂੰ ਦੀਦੀ ਦੀ ਤਕਲੀਫ ਸਮਝ ਆ ਰਹੀ ਸੀ, ਉਵੇਂ ਦੀ ਹੀ ਤਕਲੀਫ ਭੂਆ ਜੀ ਨੂੰ ਵੀ ਹੋ ਰਹੀ ਸੀ ਜਦੋਂ ਤੁਸੀਂ ਉਹਨਾਂ ਨੂੰ ਛੱਡ ਦਿੱਤਾ ਸੀ। ਕੁਝ ਦਿਨ ਪਹਿਲਾਂ ਹੀ ਮੈਂ ਜਦੋਂ ਭੂਆ ਜੀ ਨੂੰ ਫੋਨ ਕੀਤਾ, ਉਹ ਬਹੁਤ ਰੋ ਰਹੇ ਸੀ। ਮੰਮੀ ਜੀ, ਪੇਕੇ ਚੀਜ਼ ਹੀ ਇਹੋ ਜਿਹੀ ਹੁੰਦੀ ਆ ਕਿ ਮਰਦੇ ਦਮ ਤੱਕ ਉਹਦਾ ਮੋਹ ਨਹੀਂ ਖਤਮ ਹੁੰਦਾ। ਤੁਹਾਡੇ ਇੱਕ ਫੋਨ ਤੇ ਭੂਆ ਜੀ ਤੁਹਾਡੇ ਸਾਰੇ ਗਿਲਵੇ ਸ਼ਿਕਵੇ ਭੁੱਲ ਜਾਊਗੀ, ਤੁਹਾਡੇ ਇੱਕ ਬੁਲਾਵੇ ਤੇ ਉਹ ਖੁਦ ਦੌੜੀ ਆਊਗੀ। ਬਸ ਥੋੜਾ ਜਿਹਾ ਪਿਆਰ ਤੇ ਇੱਜ਼ਤ ਉਹਨਾਂ ਨੂੰ ਚਾਹੀਦਾ ਆ। ਹਾਂ ਬਹੂ, ਤੂੰ ਠੀਕ ਕਿਹਾ, ਮੈਂ ਜਾ ਰਹੀ ਹਾਂ, ਮੈਂ ਖੁਦ ਸਮਾਨ ਲੈ ਕੇ ਜਾਊਂਗੀ ਭੈਣ ਜੀ ਦੇ ਕੋਲ ਤੇ ਖੁਦ ਉਹਨਾਂ ਕੋਲੋਂ ਮਾਫੀ ਮੰਗੂਗੀ ਤੇ ਨਾਲ ਦੀ ਨਾਲ ਉਹਨਾਂ ਨੂੰ ਰੱਖੜੀ ਤੇ ਆਉਣ ਲਈ ਵੀ ਕਹਿ ਆਊਂਗੀ। ਗੁਰਮੀਤ ਕੌਰ ਦੀਆਂ ਗੱਲਾਂ ਸੁਣ ਕੇ ਸਾਰਿਆਂ ਦੇ ਚਿਹਰੇ ਤੇ ਇੱਕ ਸਕੂਨ ਭਰੀ ਮੁਸਕਾਨ ਆ ਗਈ ਸੀ। ਦੋਸਤੋ, ਕਹਿੰਦੇ ਆ ਨਾ ਕਿ ਦੇਰ ਆਏ ਦਰੁਸਤ ਆਏ। ਸੋ ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।